ਜਿਹੜੀ ਭਾਸ਼ਾ ਸਿਰਫ ਬੋਲਣ ਦੇ ਕੰਮ ਆਵੇ ਤੇ ਪੜ੍ਹੀ ਜਾਂ ਲਿਖੀ ਨਾ ਜਾਂਦੀ ਹੋਵੇ, ਤੇ ਫਿਰ ਇਹ ਮੰਨਿਆ ਜਾਂਦਾ ਵੀ ਉਸ ਭਾਸ਼ਾ ਦੀ ਬੌਧਿਕ ਮੌਤ ਹੋ ਚੁੱਕੀ ਹੈ, ਮਤਲਬ ਇੰਟੈਲੈਕਚੁਅਲ ਮੌਤ ਹੋ ਚੁੱਕੀ ਹੈ। ਇੱਕ ਰਫ ਐਸਟੀਮੇਟ ਹੈ ਵੀ ਪੰਜਾਬ ਤੋਂ ਕੋਈ 40 ਤੋਂ 50 ਲੱਖ ਦੇ ਕਰੀਬ ਬੰਦਾ ਬਾਹਰਲੇ ਮੁਲਕਾਂ ਦੇ ਵਿੱਚ ਮਾਈਗ੍ਰੇਟ ਹੋ ਗਿਆ। ਇਹਨਾਂ ਪਰਿਵਾਰਾਂ ਦੇ ਇੱਥੇ ਦੇ ਜਿਹੜੇ ਜੰਮਪਲ ਬੱਚੇ ਨੇ, ਇਹ ਪੰਜਾਬੀ ਬੋਲਦੇ ਜ਼ਰੂਰ ਨੇ, ਪਰ ਪੰਜਾਬੀ ਸਿਰਫ ਆਪਣੇ ਮਾਂ-ਬਾਪ ਜਾਂ ਦਾਦਾ ਦਾਦੀ ਨਾਲ ਗੱਲ ਕਰਨ ਲਈ ਬੋਲਦੇ ਨੇ। ਜਦੋਂ ਇਹਨਾਂ ਨੇ ਆਪਸ 'ਚ ਗੱਲ ਕਰਨੀ ਹੁੰਦੀ ਹੈ ਜਾਂ ਆਪਣੇ ਸੋਸ਼ਲ ਸਰਕਲ ਦੇ ਵਿੱਚ ਇਹਨਾਂ ਨੇ ਗੱਲ ਕਰਨੀ ਹੁੰਦੀ ਹੈ ਤਾਂ ਇਹ ਇੰਗਲਿਸ਼ 'ਚ ਹੀ ਕਰਦੇ ਆ। ਸੋ ਇਸ ਲਈ ਬਾਹਰਲੇ ਮੁਲਕਾਂ ਵਿੱਚ ਇਹਨਾਂ ਪੰਜਾਬੀ ਘਰਾਂ 'ਚੋਂ ਪੰਜਾਬੀ ਭਾਸ਼ਾ ਬੌਧਿਕ ਤੌਰ ਤੇ ਜਾਂ ਤਾਂ ਖਤਮ ਹੋ ਰਹੀ ਹੈ ਤੇ ਜਾਂ ਖਤਮ ਹੋ ਚੁੱਕੀ ਹੈ। ਇਹਨਾਂ ਮੁਲਕਾਂ ਦੇ ਵਿੱਚ ਪੰਜਾਬੀ ਨਾ ਪੜ੍ਹਨ ਦੇ ਕੰਮ ਆਉਂਦੀ ਹੈ, ਨਾ ਲਿਖਣ ਦੇ, ਨਾ ਬੋਲਣ ਦੇ। ਇਸ ਲਈ ਇੱਥੇ ਹਰ ਪਰਿਵਾਰ ਦੀ ਹਰ ਅਗਲੀ ਪੀੜ੍ਹੀ ਦੇ ਵਿੱਚ ਪੰਜਾਬੀ ਭਾਸ਼ਾ ਬੌਧਿਕ ਤੌਰ ਤੇ ਖਤਮ ਹੋ ਜਾਂਦੀ ਹੈ ਤੇ ਦੂਜੀ ਜਾਂ ਤੀਜੀ ਪੀੜ੍ਹੀ ਦੇ ਵਿੱਚ ਜਾ ਕੇ ਪੰਜਾਬੀ ਘਰਾਂ ਦੇ ਵਿੱਚੋਂ ਪੂਰੀ ਤਰ੍ਹਾਂ ਹੀ ਖਤਮ ਹੋ ਜਾਂਦੀ ਹੈ। ਸੋ ਇਸ ਲਈ ਜਿਹੜੇ ਲੋਕ ਹੁਣ ਆ ਰਹੇ ਨੇ ਬਾਹਰਲੇ ਮੁਲਕਾਂ ਦੇ ਵਿੱਚ, ਉਹਨਾਂ ਘਰਾਂ ਦੇ ਵਿੱਚੋਂ ਪੰਜਾਬੀ ਬੌਧਿਕ ਤੌਰ ਤੇ ਖਤਮ ਹੋ ਰਹੀ ਹੈ ਤੇ ਜਿਹੜੇ ਅੱਜ ਤੋਂ 10 ਸਾਲ ਪਹਿਲਾਂ ਆਏ ਸੀ, ਉਹਨਾਂ ਘਰਾਂ 'ਚੋਂ ਬੌਧਿਕ ਤੌਰ ਤੇ ਖਤਮ ਹੋ ਚੁੱਕੀ ਹੈ ਤੇ ਜਿਹੜੇ 30-40 ਸਾਲ ਪਹਿਲਾਂ ਲੋਕ ਆਏ ਸੀ, ਉਹਨਾਂ ਘਰਾਂ ਦੇ ਵਿੱਚੋਂ ਤਕਰੀਬਨ ਤਕਰੀਬਨ ਜਿਹੜੀ ਪੰਜਾਬੀ ਆ, ਉਹ ਪੂਰੀ ਤਰ੍ਹਾਂ ਹੀ ਖਤਮ ਹੋ ਗਈ। ਉਹ ਲੋਕ ਵੀ ਨੇ ਜਿਹੜੇ ਪੰਜਾਬ ਦੇ ਵਿੱਚ ਹੀ ਰਹਿੰਦੇ ਆ। ਉੱਥੇ ਤਕਰੀਬਨ ਹਰ ਮਾਪਾ ਆਪਣੇ ਬੱਚੇ ਨੂੰ ਕਨਵੈਂਟ ਸਕੂਲ 'ਚ ਪੜ੍ਹਾ ਰਿਹਾ ਤੇ ਕਨਵੈਂਟ ਸਕੂਲ ਵੀ ਉਹ ਜਿਹੜੇ CBSE ਜਾਂ ਕਿਸੇ ਹੋਰ ਦੂਜੇ ਬੋਰਡ ਨਾਲ ਜੁੜੇ ਹੋਏ ਆ, ਕਿਉਂਕਿ ਮਾਪਿਆਂ ਨੂੰ ਡਰ ਹੈ ਕਿ ਜੇ ਬੱਚਾ ਕਿਤੇ ਪੰਜਾਬੀ ਮੀਡੀਅਮ ਦੇ ਵਿੱਚ ਪੜ੍ਹ ਗਿਆ ਤੇ ਉਹਦਾ ਫਿਊਚਰ ਖਰਾਬ ਹੋ ਜਾਣਾ। ਹੁਣ ਕਾਨੂੰਨੀ ਤੌਰ ਤੇ ਤਾਂ ਪੰਜਾਬ ਦੇ ਵਿੱਚ ਹਰ ਸਕੂਲ ਦੇ ਵਿੱਚ 10ਵੀਂ ਤੱਕ ਜਿਹੜਾ ਪੰਜਾਬੀ ਇੱਕ ਲਾਜ਼ਮੀ ਵਿਸ਼ਾ ਹੈ, ਪਰ ਇਹ ਜਿਹੜੇ ਸਕੂਲ ਨੇ, ਇਹ ਅਲੱਗ-ਅਲੱਗ ਢੰਗ ਤਰੀਕਿਆਂ ਨਾਲ ਤਕਰੀਬਨ ਤਕਰੀਬਨ ਪੰਜਾਬੀ ਨੂੰ ਸਕੂਲਾਂ ਚੋਂ ਕੱਢ ਹੀ ਚੁੱਕੇ ਆ। ਹੁਣ ਇਹ ਬੱਚੇ ਨਾ ਪੰਜਾਬੀ ਪੜ੍ਹ ਰਹੇ, ਨਾ ਟੀਚਰ ਇਹਨਾਂ ਨੂੰ ਪੰਜਾਬੀ ਦੇ ਵਿੱਚ ਪੜ੍ਹਾ ਰਿਹਾ, ਨਾ ਇਹ ਪੰਜਾਬੀ ਲਿਖ ਰਹੇ ਨੇ ਤੇ ਨਾ ਹੀ ਇਹ ਪੰਜਾਬੀ ਬੋਲ ਰਹੇ ਨੇ। ਹੁਣ ਅਫਸੋਸ ਦੀ ਗੱਲ ਇਹ ਵੀ ਹੈ ਕਿ ਪੰਜਾਬ ਇੱਕ ਇੱਦਾਂ ਦੀ ਸਟੇਟ ਹੈ ਜਿੱਥੇ ਦੀ ਸਟੇਟ ਲੈਂਗੁਏਜ ਤਾਂ ਪੰਜਾਬੀ ਹੈ, ਪਰ ਇੱਥੇ ਦੇ ਜਿਹੜੇ ਸਕੂਲ ਨੇ, ਜੇ ਬੱਚਾ ਸਕੂਲਾਂ ਦੇ ਵਿੱਚ ਪੰਜਾਬੀ ਬੋਲਦਾ ਤੇ ਉਹਨੂੰ ਜੁਰਮਾਨਾ ਲਾਉਂਦੇ ਆ। ਤੇ ਇਹਦੇ ਤੋਂ ਵੀ ਵੱਡੇ ਅਫਸੋਸ ਦੀ ਗੱਲ ਇਹ ਹੈ ਕਿ ਜਿਹੜੇ ਮਾਪੇ ਨੇ, ਉਹ ਇਹਦਾ ਵਿਰੋਧ ਕਰਨ ਦੀ ਬਜਾਏ ਫਾਈਨ ਪੇ ਕਰਕੇ ਆਉਂਦੇ ਆ। ਇਹ ਜਿਹੜੇ ਕਨਵੈਂਟ ਸਕੂਲਾਂ ਵਾਲੇ ਬੱਚੇ ਆ, ਇਹ ਅੱਗੇ ਜਾ ਕੇ ਪੰਜਾਬੀ ਨੂੰ ਕਿਵੇਂ ਸਾਂਭਣਗੇ? ਸੋ ਇਹਦੀ ਉਦਾਹਰਨ ਲਈ ਤੁਹਾਨੂੰ ਮੈਂ ਕੁਝ ਫੋਟੋਆਂ ਦਿਖਾਉਣਾ। ਇਹ ਕੁਝ ਸਾਈਨ ਬੋਰਡ ਨੇ, ਇਹ ਪੰਜਾਬੀ 'ਚ ਲਿਖੇ ਹੋਏ ਆ। ਇਹਨਾਂ ਦੇ ਸਪੈਲਿੰਗ ਦੱਸਦੇ ਆ ਕਿ ਜਿਨ੍ਹਾਂ ਨੇ ਇਹ ਲਿਖੇ ਨੇ ਜਾਂ ਜਿਹੜੇ ਅਫਸਰਾਂ ਨੇ ਇਹ ਸਾਈਨ ਬੋਰਡ ਪਾਸ ਕੀਤੇ ਆ, ਉਹ ਜਾਂ ਤਾਂ ਉਹ ਬਾਹਰਲੀਆਂ ਸਟੇਟਾਂ ਦੇ ਲੋਕ ਨੇ ਤੇ ਜਾਂ ਫਿਰ ਇਹਨਾਂ ਹੀ ਕਨਵੈਂਟ ਸਕੂਲਾਂ 'ਚੋਂ ਜਿਹੜੇ ਪੜ੍ਹੇ ਲਿਖੇ ਹੋਏ ਬੱਚੇ ਨੇ, ਜਿਹੜੇ ਅੱਗੇ ਜਾ ਕੇ ਸਰਕਾਰੀ ਨੌਕਰੀਆਂ ਤੇ ਲੱਗ ਗਏ। ਸੋ ਇਹ ਫੋਟੋਆਂ ਦੱਸਦੀਆਂ ਕਿ ਜਿਹੜੇ ਬੱਚੇ ਅੱਜ ਕੱਲ੍ਹ ਕਨਵੈਂਟ ਸਕੂਲਾਂ 'ਚ ਪੜ੍ਹ ਰਹੇ ਆ, ਉਹ ਪੰਜਾਬੀ ਨੂੰ ਅੱਗੇ ਜਾ ਕੇ ਕਿਵੇਂ ਸਾਂਭਣਗੇ ਤੇ ਪੰਜਾਬੀ ਦਾ ਕੀ ਹਾਲ ਹੋਣਾ। ਸੋ ਇਹ ਸਾਈਨ ਬੋਰਡਾਂ ਤੋਂ ਕਲੀਅਰ ਹੈ। ਹੁਣ ਪੰਜਾਬ ਦੇ ਵਿੱਚ ਇੰਡਸਟਰੀ ਹੈ ਨਹੀਂ, ਇਸ ਲਈ ਜਿਹੜੀ ਯੁਵਾ ਪੀੜ੍ਹੀ ਹੈ, ਉਹ ਆਪਣੇ ਬੈਟਰ ਫਿਊਚਰ ਲਈ ਇੰਡੀਆ ਦੇ ਵਿੱਚ ਹੀ ਅਲੱਗ-ਅਲੱਗ ਸਟੇਟਾਂ ਦੇ ਵਿੱਚ ਮਾਈਗ੍ਰੇਟ ਹੋ ਰਹੀ ਹੈ। ਹੁਣ ਇਹਨਾਂ ਦੇ ਬੱਚੇ ਜਿਹੜੇ ਹੋਰ ਸਟੇਟਾਂ ਦੇ ਵਿੱਚ ਪੜ੍ਹਨਗੇ, ਪੰਜਾਬੀ ਉਹਨਾਂ ਨੂੰ ਵੀ ਨਹੀਂ ਆਉਣੀ, ਕਿਉਂਕਿ ਜਿਹੜਾ ਬੱਚਾ ਮੰਨ ਲਓ ਬੰਗਲੌਰ ਦੇ ਕਿਸੇ ਸਕੂਲ 'ਚ ਪੜ੍ਹ ਗਿਆ, ਉਹ ਪੰਜਾਬੀ ਲਿਖਣੀ ਤੇ ਪੜ੍ਹਨੀ ਕਿਵੇਂ ਸਿੱਖੂ, ਕਿਉਂਕਿ ਉਹਨਾਂ ਸਕੂਲਾਂ ਦੇ ਵਿੱਚ ਤਾਂ ਪੰਜਾਬੀ ਵਿਸ਼ਾ ਹੀ ਹੈ ਨਹੀਂ। ਸੋ ਇਹਨਾਂ ਪਰਿਵਾਰਾਂ ਦੇ ਵਿੱਚ ਵੀ ਜਿਹੜੀ ਪੰਜਾਬੀ ਦੀ ਹੈ ਬੌਧਿਕ ਉਮਰ ਹੈ, ਉਹ ਤੈਅ ਹੋ ਚੁੱਕੀ ਹੈ। ਪੰਜਾਬ 'ਚੋਂ ਵੱਡੀ ਗਿਣਤੀ ਦੇ ਵਿੱਚ ਲੋਕ ਬਾਹਰ ਜਾ ਰਹੇ ਹੈ ਤੇ ਵੱਡੀ ਗਿਣਤੀ ਦੇ ਵਿੱਚ ਬਾਹਰਲੇ ਸੂਬਿਆਂ ਤੋਂ ਪੰਜਾਬ ਦੇ ਵਿੱਚ ਲੋਕ ਆ ਰਹੇ ਹੈ, ਤੇ ਜਿਨ੍ਹਾਂ ਦੀ ਜਿਹੜੀ ਮਾਂ ਭਾਸ਼ਾ ਪੰਜਾਬੀ ਨਹੀਂ, ਨਾ ਉਹਨਾਂ ਨੇ ਪੰਜਾਬੀ ਪੜ੍ਹੀ ਹੈ, ਨਾ ਉਹਨਾਂ ਨੇ ਪੰਜਾਬੀ ਲਿਖੀ ਹੈ, ਨਾ ਹੀ ਬੋਲੀ ਹੈ। ਜਿਹੜਾ ਪਰਿਵਾਰ ਯੂਪੀ ਜਾਂ ਬਿਹਾਰ ਤੋਂ ਇੱਥੇ ਆ ਕੇ ਵਸ ਗਿਆ ਪੰਜਾਬ ਦੇ ਵਿੱਚ, ਤੇ ਤੁਹਾਨੂੰ ਇਹ ਲੱਗਦਾ ਵੀ ਉਹ ਇੱਥੇ ਇੱਕ ਪੰਜਾਬੀ ਪੜ੍ਹੂਗਾ ਜਾਂ ਪੰਜਾਬੀ ਦੀ ਸੇਵਾ ਕਰੂਗਾ? ਉਹਨੇ ਤਾਂ ਆਪਣੀ ਭਾਸ਼ਾ ਬੋਲਣੀ ਹੈ। ਸਗੋਂ ਜਿਹੜੇ ਅਸੀਂ ਲੋਕ ਹਾਂ, ਜਦੋਂ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਨਾ, ਅਸੀਂ ਉਹਨਾਂ ਦੀ ਭਾਸ਼ਾ 'ਚ ਗੱਲ ਕਰਦੇ ਹਾਂ। ਪੰਜਾਬ 'ਚ ਇੱਦਾਂ ਦੇ ਪੰਜਾਬੀ ਵੀ ਹੈਗੇ ਆ, ਲੱਖਾਂ ਦੀ ਗਿਣਤੀ 'ਚ ਨੇ, ਜਿਹੜੇ ਖੁਦ ਪੰਜਾਬੀ ਬੋਲਦੇ ਆ ਤੇ ਸੋਸ਼ਲ ਸਰਕਲ 'ਚ ਉਹਨਾਂ ਨੇ ਗੱਲ ਕਰਨੀ ਹੋਵੇ ਤਾਂ ਉਹ ਪੰਜਾਬੀ 'ਚ ਕਰਦੇ ਆ, ਪਰ ਜਦੋਂ ਉਹਨਾਂ ਨੇ ਆਪਣੇ ਬੱਚੇ ਨਾਲ ਗੱਲ ਕਰਨੀ ਹੁੰਦੀ ਹੈ, ਫਿਰ ਉਹ ਹਿੰਦੀ 'ਚ ਇੰਗਲਿਸ਼ ਕਰਦੇ ਆ। ਹੁਣ ਇਹ ਸਾਰਾ ਕੁਝ ਕਿਉਂ ਹੋ ਰਿਹਾ? ਪੰਜਾਬੀ ਨੂੰ ਅਸੀਂ ਤੀਜੇ ਨੰਬਰ ਦੀ ਭਾਸ਼ਾ ਕਿਵੇਂ ਬਣਾਤਾ? ਸੋ ਇਹਦੇ ਕੁਝ ਕਾਰਨ ਹੈ। ਇੱਕ ਤਕਨੀਕੀ ਕਾਰਨ ਹੈ ਜਿਹਦੀ ਗੱਲ ਮੈਂ ਪਹਿਲਾਂ ਕਰਦਾ, ਉਹ ਇਹ ਹੈ ਵੀ ਜਿਹੜੀ ਆਕਸਫੋਰਡ ਇੰਗਲਿਸ਼ ਡਿਕਸ਼ਨਰੀ ਹੈ, ਉਹਦੇ ਵਿੱਚ ਕੋਈ 6 ਲੱਖ ਸ਼ਬਦ ਹੈ ਤੇ ਹਰ ਸਾਲ ਇੰਗਲਿਸ਼ ਦੇ ਵਿੱਚ 1000 ਸ਼ਬਦ ਆ ਉਹ ਨਵਾਂ ਐਡ ਹੋ ਜਾਂਦਾ। ਹਿੰਦੀ ਦੇ ਵਿੱਚ 1,83,000 ਸ਼ਬਦ ਹੈ ਤੇ ਪੰਜਾਬੀ 'ਚ ਕਿੰਨੇ ਹੈ? ਸਿਰਫ 64,000। ਸ਼ਬਦਾਂ ਦੀ ਗਿਣਤੀ ਘੱਟ ਹੋਣ ਦਾ ਮਤਲਬ ਇਹ ਹੈ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਕਿਤਾਬਾਂ ਨੇ ਉਹ ਪੰਜਾਬੀ ਦੇ ਵਿੱਚ ਟਰਾਂਸਲੇਟ ਨਹੀਂ ਹੋ ਪਾਉਂਦੀਆਂ, ਖਾਸ ਤੌਰ ਤੇ ਉਹ ਕਿਤਾਬਾਂ ਜਿਹੜੀਆਂ ਸਾਇੰਸ ਤੇ ਟੈਕਨੋਲੋਜੀ ਨਾਲ ਜੁੜੀਆਂ ਹੋਈਆਂ। ਹੁਣ ਪੰਜਾਬੀ ਮੀਡੀਅਮ ਦੇ ਵਿੱਚ ਪੜ੍ਹਾਈ ਨਾ ਹੋਣ ਕਰਕੇ ਸਾਡੇ ਕੋਲ ਸ਼ਬਦ ਘੱਟ ਨੇ, ਤੇ ਸ਼ਬਦ ਘੱਟ ਹੋਣ ਕਰਕੇ ਸਾਡੇ ਬੱਚੇ ਪੰਜਾਬੀ ਮੀਡੀਅਮ ਦੇ ਵਿੱਚ ਪੜ੍ਹ ਨਹੀਂ ਪਾ ਰਹੇ, ਕਿਉਂਕਿ ਉਹਨਾਂ ਕੋਲ ਹਰ ਕਿਤਾਬ ਪੰਜਾਬੀ ਦੇ ਵਿੱਚ ਪਹੁੰਚ ਨਹੀਂ ਰਹੀ। ਇਸ ਲਈ ਇਹ ਬੱਚੇ ਭਾਵੇਂ ਪੰਜਾਬੀ ਮੀਡੀਅਮ ਦੇ ਵਿੱਚ ਪੜ੍ਹਨ ਜਾਂ ਨਾ ਪੜ੍ਹਨ, ਪਰ ਜਿਹੜੀਆਂ ਕਿਤਾਬਾਂ ਇਹਨਾਂ ਨੇ ਪੜ੍ਹ ਕੇ ਆਪਣਾ ਕੈਰੀਅਰ ਐਸਟੈਬਲਿਸ਼ ਕਰਨਾ, ਉਹ ਇਹਨਾਂ ਨੂੰ ਇੰਗਲਿਸ਼ 'ਚ ਹੀ ਪੜ੍ਹਨੀਆਂ ਪੈਂਦੀਆਂ। ਇਸ ਲਈ ਜਿਹੜੀ ਪੰਜਾਬੀ ਹੈ, ਇਹ ਜਿਹੜੇ ਬੱਚੇ ਨੇ ਇਹਨਾਂ ਦੇ ਕੈਰੀਅਰ ਦੇ ਵਿੱਚ ਲੰਮਾ ਸਮਾਂ ਟਿਕ ਨਹੀਂ ਪਾਉਂਦੀ। ਦੂਜੀ ਵੱਡੀ ਵਜ੍ਹਾ ਇਹ ਵੀ ਹੈ ਕਿ ਜਿਹੜੀ ਪੰਜਾਬੀ ਹੈ ਨਾ, ਇਹਨੂੰ ਸਾਡੇ ਧਰਮ ਨਾਲ ਜੋੜ ਦਿੱਤਾ ਗਿਆ। ਹੁਣ ਪੰਜਾਬੀ ਤੇ ਇੱਕ ਸਟੈਂਪ ਹੀ ਲੱਗ ਗਈ ਵੀ ਇਹ ਸਰਦਾਰਾਂ ਦੀ ਭਾਸ਼ਾ ਹੈ। ਸੋ ਜਿਹੜਾ ਸ਼ਹਿਰਾਂ ਦੇ ਵਿੱਚ ਹੋਰ ਧਰਮਾਂ ਦੇ ਲੋਕ ਨੇ, ਉਹ ਪੰਜਾਬ 'ਚ ਰਹਿੰਦੇ ਹੋਏ ਵੀ ਪੰਜਾਬੀ ਨਹੀਂ ਬੋਲਦੇ। ਪੰਜਾਬੀ ਓਨੀ ਹੀ ਪੁਰਾਣੀ ਹੈ ਜਿੰਨੀ ਹਿੰਦੀ ਭਾਸ਼ਾ ਹੈ। ਇਹ ਇੱਕ ਖੇਤਰੀ ਭਾਸ਼ਾ ਹੈ। ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਬਣਾਈ ਸੀ, ਕਿਉਂਕਿ ਇੱਕ ਵੱਖਰੇ ਧਰਮ ਲਈ ਧਰਮ ਦੀ ਆਪਣੀ ਲਿਪੀ ਦਾ ਹੋਣਾ ਲਾਜ਼ਮੀ ਹੈ। ਸੋ ਗੁਰਮੁਖੀ ਤੋਂ ਪਹਿਲਾਂ ਪੰਜਾਬੀ ਲੰਡਿਆਂ 'ਚ ਲਿਖੀ ਜਾਂਦੀ ਸੀ। ਪਾਕਿਸਤਾਨ ਦੇ ਵਿੱਚ ਪੰਜਾਬੀ ਅੱਜ ਵੀ ਸ਼ਾਹਮੁਖੀ 'ਚ ਲਿਖੀ ਜਾਂਦੀ ਹੈ। ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਤਾਂ ਉਦੋਂ ਕੁਝ ਲੋਕ ਸੀਗੇ ਜਿਹੜੇ ਉਦੋਂ ਵੀ ਪੰਜਾਬੀ ਲੰਡਿਆਂ 'ਚ ਲਿਖਦੇ ਹੁੰਦੇ ਸੀਗੇ। ਸੋ ਇਸੇ ਵਹਿਮ ਦੇ ਵਿੱਚ ਹੀ ਜਿਹੜਾ ਪੰਜਾਬ ਦਾ ਸ਼ਹਿਰੀ ਹਿੰਦੂ ਹੈ, ਉਹ ਪੰਜਾਬੀ ਨੂੰ ਆਪਣੀ ਮਾਂ ਬੋਲੀ ਨਹੀਂ ਸਮਝਦਾ। ਉਹ ਸਮਝਦਾ ਵੀ ਇਹ ਸਰਦਾਰਾਂ ਦੀ ਭਾਸ਼ਾ ਹੈ ਤੇ ਮੇਰੀ ਮਾਂ ਬੋਲੀ ਹਿੰਦੀ ਹੈ।
ਪੰਜਾਬੀ ਦੇ ਪਛੜੇ ਹੋਣ ਦੀ ਇੱਕ ਵਜ੍ਹਾ ਸਾਡੇ ਬੋਲਣ ਦਾ ਮਿਆਰ ਤੇ ਸਾਡੇ ਗੀਤਾਂ ਦਾ ਮਿਆਰ ਹੈ। ਅਸੀਂ ਗਾਲਾਂ ਨੂੰ ਇਸ ਹੱਦ ਤੱਕ ਆਪਣੀ ਬੋਲਚਾਲ ਦੇ ਵਿੱਚ ਘੁਸੇੜ ਲਿਆ ਕਿ ਜੇ ਦੋ ਬੰਦੇ ਇੱਕ ਦੂਜੇ ਦੀ ਗੱਲ ਕਰਦੇ ਮਾਂ ਭੈਣ ਇੱਕ ਨਾ ਨਾ ਕਰਨ ਤੇ ਉਹਨਾਂ ਨੂੰ ਦੋਸਤ ਨਹੀਂ ਮੰਨਿਆ ਜਾਂਦਾ। ਜਦੋਂ ਕੋਈ ਸ਼ਹਿਰੀ ਬੱਚਾ ਜਿਹੜਾ ਕਦੇ ਪੰਜਾਬ ਦੇ ਪਿੰਡਾਂ 'ਚ ਨਹੀਂ ਗਿਆ, ਉਹ ਇੱਦਾਂ ਦੇ ਗਾਣੇ ਸੁਣੂਗਾ ਵੀ ਜਿਹਦੇ ਵਿੱਚ ਜੱਟ ਦਾ ਕੁੜਤਾ ਖੂਨ ਨਾਲ ਲਿਬੜਿਆ ਤੇ ਜੱਟ ਹਥਿਆਰ ਤੋਂ ਬਿਨਾਂ ਗੱਲ ਨਹੀਂ ਕਰਦਾ, ਤੇ ਉਹ ਇੱਦਾਂ ਦੀਆਂ ਫਿਲਮਾਂ ਦੇਖੂਗਾ ਜਿੱਥੇ ਹਰ ਦੂਜੇ ਡਾਇਲੋਗ ਦੇ ਵਿੱਚ ਸਾਲੇ ਸ਼ਬਦ ਦਾ ਯੂਜ਼ ਹੋਇਆ, ਤੇ ਜਿਹੜਾ ਪੰਜਾਬੀ ਫਿਲਮਾਂ ਦਾ ਐਕਟਰ ਹੈ ਉਹ ਤੇਰੀ ਮਾਂ ਦੀ ਤੇ ਤੇਰੀ ਭੈਣ ਦੀ ਤੇ ਜਾ ਕੇ ਖੜ੍ਹ ਜਾਂਦਾ, ਮਤਲਬ ਕਿ ਗਾਲ ਤੋਂ ਇੱਕ ਸਟੈਪ ਪਿੱਛੇ ਖੜ੍ਹ ਜਾਂਦਾ, ਤੇ ਉਹ ਕੀ ਸਮਝਦਾ ਹੋਊਗਾ ਜਿਹੜੇ ਪੰਜਾਬੀ ਬੋਲਣ ਵਾਲੇ ਪੇਂਡੂ ਜੱਟ ਹੈ। ਸੋ ਅਸੀਂ ਖੁਦ ਅਤੇ ਇਹਨਾਂ ਗੀਤਕਾਰਾਂ ਨੇ ਪੰਜਾਬੀ ਨੂੰ ਅਸੱਭਿਅਕ ਲੋਕਾਂ ਦੀ ਭਾਸ਼ਾ ਬਣਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਸੋ ਇਹ ਜਿਹੜੀ ਭਾਸ਼ਾ ਹੈ ਨਾ, ਇਸ ਜੋਸ਼ ਨਾਲ ਨਹੀਂ ਸਾਂਭਣੀ ਵੀ ਅਸੀਂ 2% ਵਾਲੇ ਆਹ ਕਰ ਦਿਆਂਗੇ ਤੇ ਅਸੀਂ 2% ਵਾਲੇ ਉਹ ਕਰ ਦਿਆਂਗੇ, ਜਾਂ ਅਸੀਂ ਇਹ ਨਾਅਰੇ ਲਾਈ ਜਾਵਾਂਗੇ ਵੀ ਪੰਜਾਬੀ ਕਦੇ ਨਹੀਂ ਮੁੱਕਦੇ। ਸੋ ਪੰਜਾਬੀ ਪਹਿਲਾਂ ਹੀ ਪੰਜਾਬ ਚੋਂ ਮੁੱਕਦੇ ਜਾ ਰਹੇ ਆ। ਪੰਜਾਬੀ ਭਾਸ਼ਾ ਨੂੰ ਸਾਂਭਣ ਲਈ ਸਾਨੂੰ ਇਹਦੀ ਸੇਵਾ ਕਰਨੀ ਪੈਣੀ ਹੈ। ਭਾਸ਼ਾ ਦੀ ਸੇਵਾ ਕਿਵੇਂ ਹੁੰਦੀ ਹੈ? ਜਦੋਂ ਤੁਸੀਂ ਆਪਣੀ ਭਾਸ਼ਾ ਪੜ੍ਹਦੇ ਹੋ, ਲਿਖਦੇ ਹੋ, ਬੋਲਦੇ ਹੋ ਤੇ ਇਸ ਦੀ ਸ਼ਬਦਾਵਲੀ ਵਧਾਉਂਦੇ ਹੋ ਤੇ ਗੈਰ ਭਾਸ਼ਾਈ ਲੋਕਾਂ ਨੂੰ ਪੰਜਾਬੀ ਬੋਲਣ ਲਾ ਦਿੰਦੇ ਹੋ, ਤਾਂ ਫਿਰ ਭਾਸ਼ਾ ਦੀ ਸੇਵਾ ਹੈ। ਗੋਰਿਆਂ ਨੇ ਇੰਗਲਿਸ਼ ਦੀ ਇੰਨੀ ਸੇਵਾ ਕੀਤੀ ਹੈ ਕਿ ਉਹਨਾਂ ਨੇ ਦੁਨੀਆ ਦਾ ਬੱਚਾ ਬੱਚਾ ਇੰਗਲਿਸ਼ ਬੋਲਣ ਲਾਤਾ। ਉਹਨਾਂ ਨੇ ਆਪਣੀ ਬੋਲੀ ਤੇ ਆਪਣੇ ਕਲਚਰ ਦਾ ਪੱਧਰ ਇੰਨਾ ਉੱਚਾ ਰੱਖਿਆ ਕਿ ਇੰਗਲਿਸ਼ ਬੋਲਣਾ ਸੱਭਿਅਕ ਤੇ ਪੜ੍ਹੇ ਲਿਖੇ ਲੋਕਾਂ ਦੀ ਨਿਸ਼ਾਨੀ ਬਣ ਗਿਆ। ਹੁਣ ਜੇ ਤੁਸੀਂ ਆਪਣੇ ਗੀਤਾਂ ਦੀ ਗੱਲ ਕਰਦੇ ਆ, ਦਿਲਜੀਤ ਦੋਸਾਂਝ ਹੈ, ਬੇਸ਼ੱਕ ਉਹਦੇ ਗੀਤ ਸਾਡੇ ਸੱਭਿਆਚਾਰ ਦੀ ਸਹੀ ਝਲਕ ਨਹੀਂ ਦਿੰਦੇ, ਪਰ ਉਸ ਬੰਦੇ ਨੇ ਪੂਰੀ ਦੁਨੀਆ 'ਚ ਪੰਜਾਬੀ ਗੀਤਾਂ ਤੇ ਲੋਕ ਥਿਰਕਣ ਲਾਤੇ, ਤੇ ਜਿਹਨੂੰ ਪੰਜਾਬੀ ਨਹੀਂ ਵੀ ਆਉਂਦੀ ਸੀ ਉਹ ਵੀ ਪੰਜਾਬੀ ਗੀਤ ਗੁਣਗੁਣਾਉਣ ਲੱਗ ਪਿਆ। ਇੱਦਾਂ ਹੀ ਗੁਰਦਾਸ ਮਾਨ ਸੀ। ਗੁਰਦਾਸ ਮਾਨ ਨੇ 80ਵੀਆਂ ਦੇ ਵਿੱਚ ਇੱਕੋ ਹੀ ਗੀਤ ਨਾਲ ਪੰਜਾਬੀ ਗੀਤਾਂ ਨੂੰ ਪਿੰਡਾਂ 'ਚੋਂ ਕੱਢ ਕੇ ਉਹ ਸ਼ਹਿਰਾਂ ਦੇ ਵਿੱਚ ਲੈ ਗਿਆ। ਸੋ ਇਹ ਭਾਸ਼ਾ ਦੀ ਸੇਵਾ ਸੀ। ਸੋ ਇਹਨੂੰ ਬਚਾਉਣ ਲਈ ਇਹਨੂੰ ਪੜ੍ਹਨਾ ਪੈਣਾ, ਇਹਨੂੰ ਬੋਲਣਾ ਪੈਣਾ, ਇਹਨੂੰ ਵਧਾਉਣਾ ਪੈਣਾ, ਇਹਨੂੰ ਸੁਧਾਰਨਾ ਪੈਣਾ ਤੇ ਆਪਣੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਣੀ ਪੈਣੀ ਹੈ। ਉਹਨਾਂ ਨੂੰ ਲਿਖਣੀ ਆਉਂਦੀ ਹੋਵੇ ਤੇ ਉਹਨਾਂ ਨੂੰ ਪੜ੍ਹਨੀ ਆਉਂਦੀ ਹੋਵੇ, ਤੇ ਜਿਹੜਾ ਗੰਦਾ ਸਾਹਿਤ ਹੈ ਇਹਦਾ ਵਿਰੋਧ ਕਰਨਾ ਪੈਣਾ, ਪੰਜਾਬੀ ਤਾਂ ਬਚਣੀ ਹੈ।